ਸੰਘਾਂ ਕਦੇ ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਕੁਝ ਰੂਹਾਂ ਇਹੋ ਜਿਹੀਆਂ ਹੁੰਦੀਆਂ, ਕੁਝ ਬੰਦੇ ਇਹੋ ਜਿਹੇ ਹੁੰਦੇ ਨੇ। ਭੱਲਾ ਸਾਹਿਬ ਬਾਰੇ ਮੈਂ ਇਹ ਗੱਲ ਕਹਿਣਾ ਕਿ ਉਹ ਮੈਂ ਤਿੰਨ ਪੀੜ੍ਹੀਆਂ ਦਾ ਪੱਕਾ ਹੀ ਹੈ ਨਹੀਂ, ਚਾਰ ਪੀੜ੍ਹੀਆਂ ਦੇ ਉਹ ਇੱਕ ਕਮੇਡੀ ਕਿੰਗ ਸੀ। ਬਾਕੀ ਰਹੀ ਗੱਲ ਉਹਨਾਂ ਦਾ ਜਿਹੜਾ ਤਕੀਆ ਕਲਾਮ ਬੋਲਣ ਦਾ ਮਲਾਈ ਤਰ੍ਹਾਂ ਨਿਕਲ ਜਾਣਾ ਔਰ ਉਹਨਾਂ ਦੀ ਕਮੇਡੀ ਔਰ ਉਹਨਾਂ ਨੇ ਜੋ ਕਿਰਦਾਰ ਕੀਤੇ, ਬਾਕੀ ਇੱਕ ਪ੍ਰੋਫੈਸਰ ਇੱਕ ਟੀਚਰ ਸੀ, ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਉਹਨਾਂ ਨੇ ਲਿਖਿਆ ਦਿਮਾਗ ਤੇ, ਤੇ ਉਹ ਅੱਜ ਪ੍ਰੋਫੈਸਰ ਜਾਂ ਟੀਚਰ ਬਣੇ ਹੋਏ ਨੇ। ਮੈਂ ਉਸ ਚੀਜ਼ ਨੂੰ ਵੇਖਾਂ ਜਾਂ ਮੈਂ ਇੱਕ ਸਾਡਾ ਕਮੇਡੀ ਕਿੰਗ ਉਹ ਭੀਸ਼ਮ ਪਿਤਾਮਾ, ਮੈਨੂੰ ਲੱਗਦਾ ਕਿ ਉਹ ਸਟਾਈਲ ਆਪਦੇ ਨਾਲ ਹੀ ਲੈ ਗਿਆ। ਅਸੀਂ ਕਮੇਡੀ ਐਕਟਰ ਹੋਰ ਵੀ ਬਹੁਤ ਹੋਣਗੇ, ਪਰ ਮੈਨੂੰ ਨਹੀਂ ਲੱਗਦਾ ਕਿ ਕਮੇਡੀ ਦੀ ਕੋਈ ਰੀਸ ਕਰੂਗਾ ਜੋ ਉਹਨਾਂ ਨੇ ਕਰਿਆ। ਕਦੇ ਵੀ ਸਕਰੀਨ ਤੇ ਨਹੀਂ ਦੇਖਣ ਨੂੰ ਮਿਲੂਗਾ ਕਿ ਆ ਭੱਲਾ ਸਾਹਿਬ ਤਰ੍ਹਾਂ ਹੋਵੇ, ਕਦੇ ਵੀ ਨਹੀਂ। ਉਹਦੀ ਚਿਤਾ ਦੇ ਨਾਲ ਹੀ ਇੱਕ ਬਹੁਤ ਵੱਡੀ ਕਮੇਡੀ, ਇੱਕ ਬਹੁਤ ਵੱਡਾ ਸਟਾਈਲ, ਇੱਕ ਉਹ ਮਹਾਰਾਥੀ ਆਪਦੇ ਨਾਲ ਹੀ ਲੈ ਗਿਆ। ਬਹੁਤ ਮਿਹਰਬਾਨੀ। ਮੇਰੀ ਦਿਲੋਂ ਇਹ ਅਰਦਾਸ ਹੈ, ਸੱਚੇ ਪਾਤਸ਼ਾਹ ਉਹਦੇ ਪਰਿਵਾਰ ਨੂੰ ਤੰਦਰੁਸਤੀ, ਖੂਬਸੂਰਤੀ, ਸੁੱਖ ਸਮਰਿੱਧੀ ਬਖਸ਼ੇ। ਵਾਹਿਗੁਰੂ ਉਹਨਾਂ ਦੀ ਅਸੀਂ ਕਹਿੰਦੇ ਹਾਂ ਕਿ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਦੇ। ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ। ਹਾਂਜੀ ਭਾਜੀ, ਕਿਵੇਂ?
ਕਹਿਣ ਨੂੰ ਸ਼ਬਦ ਹੈ ਨਹੀਂ, ਕਿਉਂਕਿ Jaswinder Bhalla ਸਾਹਿਬ ਵਰਗਾ ਆਰਟਿਸਟ ਮੈਨੂੰ ਨਹੀਂ ਲੱਗਦਾ ਕੋਈ ਹੋਰ ਇੱਥੇ ਹੈ ਜਾਂ ਉਹਨਾਂ ਵਰਗਾ ਕੋਈ ਹੋਰ ਹੋ ਸਕਦਾ। ਸੋ ਉਹ ਆਪਣੀ ਜੋ ਕਲਾ ਹੈ ਉਹ ਆਪਣੇ ਨਾਲ ਹੀ ਲੈ ਗਏ। ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਜੋ ਉਹਨਾਂ ਦੇ ਪਿਆਰ ਕਰਨ ਵਾਲੇ ਹੈ, ਚਾਹਣ ਵਾਲੇ ਹੈ, ਉਹਨਾਂ ਦੇ ਲਈ ਉਹਨਾਂ ਦਾ ਜੋ ਕੰਟੈਂਟ ਹੈ, ਜੋ ਉਹਨਾਂ ਦੇ ਐਲਬਮਸ ਨੇ ਜਾਂ ਫਿਲਮਾਂ ਨੇ, ਉਹ ਹਮੇਸ਼ਾ ਹੀ ਅਵੇਲੇਬਲ ਰਹਿਣਗੀਆਂ ਤੇ ਉਹਦਾ ਆਨੰਦ ਮਾਣ ਸਕਦੇ ਆ। ਦੁਨੀਆ ਨੂੰ ਬਹੁਤ ਖੁਸ਼ੀਆਂ ਵੰਡ ਕੇ ਗਏ ਹੈ ਤੇ ਮੈਨੂੰ ਲੱਗਦਾ ਹੈ ਪਰਮਾਤਮਾ ਕੋਲ ਜਾ ਕੇ ਸੁਰਗਾਂ 'ਚ ਵੀ ਉਹ ਖੁਸ਼ੀਆਂ ਹੀ ਵੰਡਣਗੇ। ਸੋ ਮੇਰੇ ਵੱਲੋਂ ਬਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਅਰਦਾਸ ਹੈ। Thank you so much. Waheguru.
ਸੰਘਾਂ ਕਦੇ ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਕੁਝ ਰੂਹਾਂ ਇਹੋ ਜਿਹੀਆਂ ਹੁੰਦੀਆਂ, ਕੁਝ ਬੰਦੇ ਇਹੋ ਜਿਹੇ ਹੁੰਦੇ ਨੇ। ਭੱਲਾ ਸਾਹਿਬ ਬਾਰੇ ਮੈਂ ਇਹ ਗੱਲ ਕਹਿਣਾ ਕਿ ਉਹ ਮੈਂ ਤਿੰਨ ਪੀੜ੍ਹੀਆਂ ਦਾ ਪੱਕਾ ਹੀ ਹੈ ਨਹੀਂ, ਚਾਰ ਪੀੜ੍ਹੀਆਂ ਦੇ ਉਹ ਇੱਕ ਕਮੇਡੀ ਕਿੰਗ ਸੀ। ਬਾਕੀ ਰਹੀ ਗੱਲ ਉਹਨਾਂ ਦਾ ਜਿਹੜਾ ਤਕੀਆ ਕਲਾਮ ਬੋਲਣ ਦਾ ਮਲਾਈ ਤਰ੍ਹਾਂ ਨਿਕਲ ਜਾਣਾ ਔਰ ਉਹਨਾਂ ਦੀ ਕਮੇਡੀ ਔਰ ਉਹਨਾਂ ਨੇ ਜੋ ਕਿਰਦਾਰ ਕੀਤੇ, ਬਾਕੀ ਇੱਕ ਪ੍ਰੋਫੈਸਰ ਇੱਕ ਟੀਚਰ ਸੀ, ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਉਹਨਾਂ ਨੇ ਲਿਖਿਆ ਦਿਮਾਗ ਤੇ, ਤੇ ਉਹ ਅੱਜ ਪ੍ਰੋਫੈਸਰ ਜਾਂ ਟੀਚਰ ਬਣੇ ਹੋਏ ਨੇ। ਮੈਂ ਉਸ ਚੀਜ਼ ਨੂੰ ਵੇਖਾਂ ਜਾਂ ਮੈਂ ਇੱਕ ਸਾਡਾ ਕਮੇਡੀ ਕਿੰਗ ਉਹ ਭੀਸ਼ਮ ਪਿਤਾਮਾ, ਮੈਨੂੰ ਲੱਗਦਾ ਕਿ ਉਹ ਸਟਾਈਲ ਆਪਦੇ ਨਾਲ ਹੀ ਲੈ ਗਿਆ। ਅਸੀਂ ਕਮੇਡੀ ਐਕਟਰ ਹੋਰ ਵੀ ਬਹੁਤ ਹੋਣਗੇ, ਪਰ ਮੈਨੂੰ ਨਹੀਂ ਲੱਗਦਾ ਕਿ ਕਮੇਡੀ ਦੀ ਕੋਈ ਰੀਸ ਕਰੂਗਾ ਜੋ ਉਹਨਾਂ ਨੇ ਕਰਿਆ। ਕਦੇ ਵੀ ਸਕਰੀਨ ਤੇ ਨਹੀਂ ਦੇਖਣ ਨੂੰ ਮਿਲੂਗਾ ਕਿ ਆ ਭੱਲਾ ਸਾਹਿਬ ਤਰ੍ਹਾਂ ਹੋਵੇ, ਕਦੇ ਵੀ ਨਹੀਂ। ਉਹਦੀ ਚਿਤਾ ਦੇ ਨਾਲ ਹੀ ਇੱਕ ਬਹੁਤ ਵੱਡੀ ਕਮੇਡੀ, ਇੱਕ ਬਹੁਤ ਵੱਡਾ ਸਟਾਈਲ, ਇੱਕ ਉਹ ਮਹਾਰਾਥੀ ਆਪਦੇ ਨਾਲ ਹੀ ਲੈ ਗਿਆ। ਬਹੁਤ ਮਿਹਰਬਾਨੀ। ਮੇਰੀ ਦਿਲੋਂ ਇਹ ਅਰਦਾਸ ਹੈ, ਸੱਚੇ ਪਾਤਸ਼ਾਹ ਉਹਦੇ ਪਰਿਵਾਰ ਨੂੰ ਤੰਦਰੁਸਤੀ, ਖੂਬਸੂਰਤੀ, ਸੁੱਖ ਸਮਰਿੱਧੀ ਬਖਸ਼ੇ ਵਾਹਿਗੁਰੂ। ਉਹਨਾਂ ਦੀ ਅਸੀਂ ਕਹਿੰਦੇ ਹਾਂ ਕਿ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਦੇ। ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ। ਹਾਂਜੀ ਭਾਜੀ, ਕਿਵੇਂ?
ਕਹਿਣ ਨੂੰ ਸ਼ਬਦ ਹੈ ਨਹੀਂ, ਕਿਉਂਕਿ Jaswinder Bhalla ਸਾਹਿਬ ਵਰਗਾ ਆਰਟਿਸਟ ਮੈਨੂੰ ਨਹੀਂ ਲੱਗਦਾ ਕੋਈ ਹੋਰ ਇੱਥੇ ਹੈ ਜਾਂ ਉਹਨਾਂ ਵਰਗਾ ਕੋਈ ਹੋਰ ਹੋ ਸਕਦਾ। ਸੋ ਉਹ ਆਪਣੀ ਜੋ ਕਲਾ ਹੈ ਉਹ ਆਪਣੇ ਨਾਲ ਹੀ ਲੈ ਗਏ, ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਜੋ ਉਹਨਾਂ ਦੇ ਪਿਆਰ ਕਰਨ ਵਾਲੇ ਹੈ, ਚਾਹਣ ਵਾਲੇ ਹੈ, ਉਹਨਾਂ ਦੇ ਲਈ ਉਹਨਾਂ ਦਾ ਜੋ ਕੰਟੈਂਟ ਹੈ, ਜੋ ਉਹਨਾਂ ਦੇ ਐਲਬਮਸ ਨੇ ਜਾਂ ਫਿਲਮਾਂ ਨੇ, ਉਹ ਹਮੇਸ਼ਾ ਹੀ ਅਵੇਲੇਬਲ ਰਹਿਣਗੀਆਂ ਤੇ ਉਹਦਾ ਆਨੰਦ ਮਾਣ ਸਕਦੇ ਆ। ਦੁਨੀਆ ਨੂੰ ਬਹੁਤ ਖੁਸ਼ੀਆਂ ਵੰਡ ਕੇ ਗਏ ਹੈ ਤੇ ਮੈਨੂੰ ਲੱਗਦਾ ਹੈ ਪਰਮਾਤਮਾ ਕੋਲ ਜਾ ਕੇ ਸੁਰਗਾਂ 'ਚ ਵੀ ਉਹ ਖੁਸ਼ੀਆਂ ਹੀ ਵੰਡਣਗੇ। ਸੋ ਮੇਰੇ ਵੱਲੋਂ ਬਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਅਰਦਾਸ ਹੈ। Thank you so much. Waheguru.